ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਜੋ ਕਿ ਫਾਈਨੈਂਸ ਮਿਨਿਸਟਰ ਭਾਰਤ ਦੇ, ਅੱਜ ਉਹਨਾਂ ਦੇ ਵੱਲੋਂ ਅ, ਜੋ ਵਿੱਤ ਵਰਸ਼ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਦੇ ਲਈ ਕੇਂਦਰੀ ਬਜਟ ਹੈ ਪੇਸ਼ ਕੀਤਾ ਗਿਆ। ਇਸ ਦੇ ਵਿੱਚ ਉਹਨਾਂ ਨੇ ਕਈ ਵੱਡੇ ਐਲਾਨ ਕੀਤੇ ਨੇ, ਜਿਸ ਦੇ ਵਿੱਚ ਦੱਸੀਏ ਕਿ ਕੁਝ ਚੀਜ਼ਾਂ ਅਜਿਹੀਆਂ ਨੇ ਜਿਨ੍ਹਾਂ ਦੀਆਂ ਕੀਮਤਾਂ ਦੇ ਵਿੱਚ ਘਾਟਾ ਦੇਖਣ ਨੂੰ ਮਿਲੇਗਾ ਅਤੇ ਕੁਝ ਚੀਜ਼ਾਂ ਜਿਨ੍ਹਾਂ ਦੇ ਉੱਤੇ ਕਸਟਮ ਡਿਊਟੀ ਵਧਾਉਣ ਕਰਕੇ ਕੀਮਤਾਂ ਦੇ ਵਿੱਚ ਵਾਧਾ ਦਰਜ ਕੀਤਾ ਜਾਵੇਗਾ, ਯਾਨੀ ਕਿ ਕੁਝ ਚੀਜ਼ਾਂ ਮਹਿੰਗੀਆਂ ਵੀ ਹੋਣਗੀਆਂ ਤੇ ਕੁਝ ਚੀਜ਼ਾਂ ਸਸਤੀਆਂ ਵੀ ਹੋਣਗੀਆਂ। ਸੋ ਇਸ video ਵਿੱਚ ਦੱਸੀਏ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਰੇਟ ਨੇ ਜੋ ਵੱਖ-ਵੱਖ ਹੋਣਗੇ, ਕਿਹੜੀਆਂ ਚੀਜ਼ਾਂ ਸਸਤੀਆਂ ਤੇ ਮਹਿੰਗੀਆਂ ਹੋਣਗੀਆਂ। ਹੈਲਥ ਦੇ ਵਿੱਚ ਕੈਂਸਰ ਦੇ ਮਰੀਜ਼ਾਂ ਨੂੰ ਇਲਾਜ 'ਚ ਵੱਡੀ ਰਾਹਤ ਹੈ। ਕੈਂਸਰ ਦੇ ਨਾਲ ਸੰਬੰਧਿਤ ਬਿਮਾਰੀਆਂ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਜੋ ਦਵਾਈਆਂ ਨੇ, ਮੈਡੀਕਲ ਦਵਾਈਆਂ ਤੇ ਨਾਲ ਨਾਲ ਉਪਕਰਨ ਨੇ, ਉਹਨਾਂ ਦੇ ਉੱਤੇ ਕਸਟਮ ਡਿਊਟੀ ਹੈ ਉਸ ਦੇ ਵਿੱਚ ਘਾਟਾ ਕੀਤਾ ਗਿਆ ਹੈ। ਕਸਟਮ ਡਿਊਟੀ ਇਹ ਘਟਾਈ ਗਈ ਹੈ, ਯਾਨੀ ਕਿ ਹੁਣ ਕਾਫੀ ਸਹੂਲਤ ਮਿਲੇਗੀ। ਸੋ ਵਿੱਤ ਮੰਤਰੀ ਨੇ ਔਰਤਾਂ ਨੂੰ ਵੀ ਕਾਫੀ ਲਾਭ ਦਿੱਤਾ ਹੈ। ਦੱਸੀ ਕਿ ਉਹਨਾਂ ਨੇ ਜੋ ਸੋਨੇ ਅਤੇ ਚਾਂਦੀ ਦੀ ਕੀਮਤਾਂ ਦੇ ਵਿੱਚ ਘਾਟਾ ਕੀਤਾ, ਯਾਨੀ ਕਿ ਕਸਟਮ ਡਿਊਟੀ ਦੇ ਵਿੱਚ ਘਾਟਾ ਕੀਤਾ ਹੋਇਆ, ਜਿਸ ਦੇ ਨਾਲ ਛੇ ਫੀਸਦੀ ਕਸਟਮ ਡਿਊਟੀ ਜੋ ਕਰ ਦਿੱਤੀ ਹੈ, ਜਿਸ ਦੇ ਨਾਲ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ, ਗਹਿਣਿਆਂ ਦੀ ਕੀਮਤਾਂ ਦੇ ਵਿੱਚ ਕਾਫੀ ਗਿਰਾਵਟ ਹੈ ਦੇਖਣ ਨੂੰ ਮਿਲੇਗੀ। ਸੋਨੇ ਤੇ ਚਾਂਦੀ ਨੂੰ ਪਹਿਨਣ ਦੇ ਸ਼ੌਕੀਨ ਲੋਕਾਂ ਦੇ ਲਈ ਇਹ ਬੇਹੱਦ ਖਾਸ ਖਬਰ ਹੋਵੇਗੀ। ਸੋ ਇਸ ਤੋਂ ਇਲਾਵਾ ਹੋਰ ਕਿਹੜੀਆਂ ਚੀਜ਼ਾਂ ਦੇ ਵਿੱਚ ਗਿਰਾਵਟ ਹੈ? ਸੋ ਦੱਸ ਦਈਏ ਕਿ ਜੋ ਵਿੱਤ ਮੰਤਰੀ ਨੇ ਮੋਬਾਈਲ ਫੋਨ ਜਾਂ ਫਿਰ ਮੋਬਾਈਲ ਰਿਚਾਰਜ, ਜੋ ਚਾਰਜਰਸ ਨੇ, ਬਿਜਲੀ ਦੀਆਂ ਤਾਰਾਂ ਨੇ, ਐਕਸਰੇ ਮਸ਼ੀਨਾਂ ਨੇ ਅਤੇ ਜੋ ਸੋਲਰ ਸੈੱਟ ਨੇ, ਇਹਨਾਂ ਦੇ ਵਿੱਚ ਟੈਕਸ ਘਟਾਇਆ ਗਿਆ ਵਾ। ਸੋ ਟੈਕਸ ਘਟਾਉਣ ਦੇ ਨਾਲ ਇਹਨਾਂ ਦੀਆਂ ਕੀਮਤਾਂ ਦੇ ਵਿੱਚ ਹੁਣ ਗਿਰਾਵਟ ਹੈ ਦੇਖਣ ਨੂੰ ਮਿਲੇਗੀ। ਇਸ ਦੇ ਨਾਲ ਨਾਲ ਸਕਿਨ ਦੇ ਪ੍ਰੋਡਕਟਾਂ ਤੇ ਵੀ ਜੋ ਟੈਕਸ ਘਟਾਇਆ ਗਿਆ ਵਾ, ਜਿਸ ਕਰਕੇ ਸਹੂਲਤ ਮਿਲੇਗੀ। ਸੋ ਦੂਰ ਸੰਚਾਰ ਉਪਕਰਨਾਂ ਤੇ ਬੇਸਿਕ ਕਸਟਮ ਡਿਊਟੀ ਵਧਾਈ ਗਈ ਹੈ। ਪਹਿਲਾਂ ਇਹਨਾਂ ਤੇ ਉਤਪਾਦਾਂ ਤੇ ਜੋ ਕਿ ਦਸ ਫੀਸਦੀ ਬੇਸਿਕ ਕਸਟਮ ਡਿਊਟੀ ਸੀ, ਜਿਸ ਨੂੰ ਹੁਣ ਵਧਾ ਕੇ ਪੰਦਰਾਂ ਫੀਸਦੀ ਕਰ ਦਿੱਤਾ ਗਿਆ। ਸੋ ਕੁਝ ਚੀਜ਼ਾਂ 'ਚ ਗਿਰਾਵਟ ਹੋਵੇਗੀ ਰੇਟਾਂ ਦੇ ਵਿੱਚ, ਕੁਝ ਚੀਜ਼ਾਂ ਦੇ ਰੇਟ ਹੈ ਜਿਨ੍ਹਾਂ ਦੇ ਵਧਾਏ ਜਾਣਗੇ। ਸੋ ਸਰਕਾਰ ਨੇ ਪਲਾਸਟਿਕ ਦੇ ਉਤਪਾਦਾਂ ਤੇ ਵੀ ਕਸਟਮ ਡਿਊਟੀ ਹੈ ਵਧਾ ਦਿੱਤੀ ਹੈ, ਯਾਨੀ ਕਿ ਹੁਣ ਪਲਾਸਟਿਕ ਦੇ ਜੋ ਪ੍ਰੋਡਕਟਸ ਬਣਦੇ ਨੇ, ਉਹਨਾਂ ਉਹਨਾਂ ਦੇ ਵਿੱਚ ਵੀ ਕੀਮਤਾਂ ਦੇ ਵਿੱਚ, ਪਲਾਸਟਿਕ ਦੇ ਬਣੀਆਂ ਚੀਜ਼ਾਂ ਦੀਆਂ ਕੀਮਤਾਂ ਦੇ ਵਿੱਚ ਹੁਣ ਵਾਧਾ ਵੈ ਦਰਜ ਕੀਤਾ ਜਾਵੇਗਾ। ਸੋ ਕੀਮਤਾਂ ਦੇ ਰੇਟ ਹੁਣ ਵੱਧ ਸਕਦੇ ਨੇ। ਸੋ ਇਸ ਤੋਂ ਇਲਾਵਾ ਹੋਰ ਵੀ ਕਾਫੀ ਚੀਜ਼ਾਂ ਵੈ ਜਿਨ੍ਹਾਂ ਦੇ ਰੇਟਾਂ ਦੇ ਵਿੱਚ ਫਰਕ ਆਇਆ ਵੈ। ਜੋ ਸੋਲਰ ਸੈੱਲ ਜਾਂ ਫਿਰ ਸੋਲਰ ਮੋਡਿਊਲ ਬਣਾਉਣ ਵਾਸਤੇ ਵਰਤੇ ਜਾਣ ਵਾਲੇ ਸੋਲਰ ਗਲਾਸ ਤੇ ਵੀ ਟੈਕਸ ਵਧਾ ਦਿੱਤਾ ਗਿਆ ਹੈ, ਯਾਨੀ ਕਿ ਹੁਣ ਜੋ ਇਸ ਦੀ ਕੀਮਤਾਂ ਦੇ ਵਿੱਚ ਵੀ ਫਰਕ ਜ਼ਰੂਰ ਦੇਖਣ ਨੂੰ ਮਿਲ ਸਕਦਾ ਵਾ। ਪਰ ਸਭ ਤੋਂ ਵੱਡੀ ਖਬਰ ਰਹੇਗੀ ਕਿ ਸੋਨੇ ਅਤੇ ਚਾਂਦੀ ਦੇ ਗਹਿਣੇ ਆ ਜੋ ਹੁਣ ਸਸਤੇ ਹੋ ਜਾਣਗੇ। ਸੋਨੇ ਤੇ ਚਾਂਦੀ ਦੇ ਵਿੱਚ ਲਗਾਏ ਜਾਣ ਵਾਲੇ ਕਸਟਮ ਡਿਊਟੀ ਨੂੰ ਛੇ ਫੀਸਦੀ ਕਰ ਦਿੱਤਾ ਗਿਆ ਹੈ। ਸੋ ਬੇਹੱਦ ਹੀ ਇੱਕ ਖਾਸ ਖਬਰ ਹੈ, ਲੋਕਾਂ ਨੂੰ ਕਾਫੀ ਰਾਹਤ ਹੈ ਜੋ ਜਿਸ ਦੇ ਨਾਲ ਮਿਲੇਗੀ।